ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਮੀਰਾ ਦੀ ਖੋਜ ਭਾਗ 2, ਸਵਾਲਾਂ ਦੇ ਸਫ਼ਰ ਤੇ ਰਿਸਰਚ ਦੀ ਦੁਨੀਆ। ਮੀਰਾ ਹੁਣ ਸਕੂਲ ਦੀ ਲਾਇਬ੍ਰੇਰੀ 'ਚ ਬੈਠੀ ਸੀ। ਉਸਨੇ ਪਿਛਲੀ ਵਾਰੀ ਖੋਜ ਬਾਰੇ ਜੋ ਸਮਝਿਆ ਸੀ, ਉਹਨੂੰ ਹੋਰ ਵੱਧ ਅੱਛੇ ਤਰੀਕੇ ਨਾਲ ਸਮਝਣਾ ਚਾਹੁੰਦੀ ਸੀ। ਇਸ ਵਾਰੀ ਉਸ ਦੀ ਡਾਇਰੀ 'ਚ ਇੱਕ ਨਵਾਂ ਸਵਾਲ ਲਿਖਿਆ: ਰਿਸਰਚ ਦੀ ਅਸਲ ਪ੍ਰਕ੍ਰਿਤੀ ਕੀ ਹੈ? Nature ਕੀ ਹੈ? ਉਸਨੇ ਸੋਚਿਆ, ਰਿਸਰਚ ਕੋਈ ਜਾਦੂ ਨਹੀਂ, ਨਾ ਹੀ ਉਹ ਸਿਰਫ ਬੜੇ ਵਿਗਿਆਨਿਕਾਂ ਦੀ ਕੋਈ ਚੀਜ਼ ਹੈ। ਉਹ ਤਾਂ ਰੋਜ਼ਮੱਰਾ ਦੀ ਜ਼ਿੰਦਗੀ ਨਾਲ ਜੁੜੀ ਹੋਈ ਕੋਈ ਚੀਜ਼ ਹੈ, ਪਰ ਉਹਦਾ ਤਰੀਕਾ ਸਿਸਟਮੈਟਿਕ ਹੋਣਾ ਚਾਹੀਦਾ। ਮੀਰਾ ਨੇ ਸਮਝਿਆ, research step by step process ਹੈ, ਜਿੱਥੇ ਹਰ ਕਦਮ ਲੌਜੀਕਲ ਤੇ ਆਬਜੈਕਟਿਵ ਹੋਣਾ ਚਾਹੀਦਾ ਹੈ। ਉਹ ਆਪਣੇ ਸਾਇੰਸ ਟੀਚਰ ਦੀ ਗੱਲ ਯਾਦ ਕਰਦੀ ਹੈ ਕਿ ਖੋਜ ਫੈਕਚੁਅਲ ਹੋਵੇ, ਫੈਕਟਸ ਤੇ ਬੇਸਡ ਹੋਵੇ, ਰਾਏ ਨਹੀਂ ਹੋਵੇ, ਅਨੁਭਵ ਅਤੇ ਨਿਰੀਖਣ ਤੇ ਆਧਾਰਿਤ ਹੋਵੇ। ਮੀਰਾ ਆਪਣੇ ਕਮਰੇ 'ਚ ਬੈਠ ਕੇ ਐਕਸਪੈਰੀਮੈਂਟਸ ਬਾਰੇ ਲਿਖਦੀ ਹੈ। ਉਹ ਕਹਿੰਦੀ ਹੈ, ਜੇ ਮੈਂ ਦੁਬਾਰਾ ਉਹੀ ਆਬਜ਼ਰਵੇਸ਼ਨਸ ਕਰਾਂ ਤਾਂ ਨਤੀਜੇ ਸੇਮ ਆਣੇ ਚਾਹੀਦੇ, ਯਾਨੀ ਕਿ ਇਹ ਰੈਪਲੀਕੇਬਲ Nature ਹੈ। ਤੇ ਫਿਰ ਮੀਰਾ ਲਿਖਦੀ ਹੈ, ਹਰ ਵਾਰੀ ਮੈਂ ਨਵਾਂ ਸਵਾਲ ਪੁੱਛਦੀ ਹਾਂ, ਹਰ ਜਵਾਬ ਨਾਲ ਹੋਰ ਸਵਾਲ ਪੈਦਾ ਹੋ ਜਾਂਦੇ ਨੇ। ਇਹ ਰਿਸਰਚ ਦੀ ਇਵੋਲਵਿੰਗ Nature ਹੈ। ਹੁਣ ਮੀਰਾ ਸੋਚਦੀ ਹੈ ਕਿ ਰਿਸਰਚ ਸਿਰਫ ਸਾਇੰਸ ਲੈਬ ਤੱਕ ਸੀਮਿਤ ਨਹੀਂ ਹੈ। ਉਹ ਸਾਈਕੋਲੋਜੀ 'ਚ ਸਟੂਡੈਂਟ ਮੋਟੀਵੇਸ਼ਨ ਬਾਰੇ ਪੜ੍ਹਦੀ ਹੈ, ਸੋਸ਼ੀਓਲੋਜੀ 'ਚ ਪੀਅਰ ਪ੍ਰੈਸ਼ਰ ਬਾਰੇ ਪੜ੍ਹਦੀ ਹੈ ਤੇ ਹੈਲਥ 'ਚ ਡਾਈਟ ਅਤੇ ਨੀਂਦ ਦੇ ਪ੍ਰਭਾਵ ਬਾਰੇ ਵੀ ਨੋਟ ਕਰਦੀ ਹੈ। ਉਹ ਕਹਿੰਦੀ ਹੈ, ਰਿਸਰਚ ਕਲਾਸਰੂਮ 'ਚ ਵੀ ਹੈ, ਹਸਪਤਾਲ 'ਚ ਵੀ ਹੈ, ਮੋਬਾਈਲ ਐਪਸ 'ਚ ਵੀ ਹੈ, ਸੈਟੇਲਾਈਟ 'ਚ ਵੀ ਹੈ, ਇਹ ਤਾਂ ਹਰ ਥਾਂ ਹੈ। ਉਹ ਆਪਣੀ ਆਬਜ਼ਰਵੇਸ਼ਨ ਦੀ ਲਿਸਟ ਬਣਾਉਂਦੀ ਹੈ। ਸਕੂਲ 'ਚ ਅਟੈਂਡੈਂਸ ਕਿਉਂ ਘੱਟ ਹੈ? ਬੱਚਾ ਪੜ੍ਹਾਈ 'ਚ ਰੁਚੀ ਕਿਉਂ ਨਹੀਂ ਲੈ ਰਿਹਾ? ਸਮਾਰਟਫੋਨ ਦਾ ਕੀ ਅਸਰ ਹੈ? ਟੀਚਿੰਗ ਐਪਸ ਯੂਜ਼ਫੁਲ ਹੈ ਜਾਂ ਨਹੀਂ? ਫਿਰ ਮੀਰਾ ਇੱਕ ਨਈ ਸੋਚ ਨਾਲ ਸੋਚਦੀ ਹੈ, ਜੇ ਮੈਂ ਸਿਰਫ ਸਾਇੰਸ ਨਾਲ ਸੋਚਾਂਗੀ ਤਾਂ ਬਿਹੇਵੀਅਰਲ ਸਮੱਸਿਆਵਾਂ ਸਮਝ ਨਹੀਂ ਸਕਦੀ। ਜੇ ਮੈਂ ਸਿਰਫ ਸਾਈਕੋਲੋਜੀ ਵੱਲ ਜਾਵਾਂ ਤਾਂ ਟੈਕਨੋਲੋਜੀ ਨਾਲ ਐਕਸਪੈਰੀਮੈਂਟ ਮਿਸ ਕਰਾਂਗੀ। ਇੱਕ ਦਿਨ ਮੀਰਾ ਨੇ ਡਿਸਾਈਡ ਕੀਤਾ ਕਿ ਉਹ adopt a problem model try ਕਰੇਗੀ। ਉਹਨੇ ਸਵਾਲ ਚੁਣਿਆ, ਸਕੂਲ 'ਚ ਅਟੈਂਡੈਂਸ ਘੱਟ ਕਿਉਂ ਹੈ? ਤੇ ਕਲਾਸਮੇਟਸ ਨੂੰ ਪੁੱਛਿਆ, ਸਾਇੰਸ ਟੀਚਰ ਕੀ ਕਹੇਗਾ? ਸਾਇੰਸ ਟੀਚਰ ਕਹੇਗਾ, ਮੇਬੀ ਉਹਨਾਂ ਦੀ ਤਬੀਅਤ ਠੀਕ ਨਹੀਂ ਹੈ, ਯਾਨੀ ਕਿ ਕੋਈ ਸਵਾਸਥਯ ਕਾਰਨ ਹੋਏਗਾ। ਸਾਈਕੋਲੋਜਿਸਟ ਕਹੇਗਾ ਕਿ ਸ਼ਾਇਦ ਮੋਟੀਵੇਸ਼ਨ ਦੀ ਕਮੀ ਹੋਏਗੀ। ਹੈਲਥ ਐਕਸਪਰਟ ਕਹੇਗਾ ਕਿ ਪੂਅਰ ਡਾਈਟ ਜਾਂ ਨੀਂਦ ਦੀ ਕਮੀ ਹੋਏਗੀ।
ਸੋਸ਼ਲ ਵਰਕਰ ਕਹੇਗਾ ਕਿ ਘਰ ਦੇ ਮਾਹੌਲ ਜਾਂ ਮਜਬੂਰੀ ਹੋਏਗੀ। ਟੈਕਨੋਲੋਜੀ ਵਾਲਾ ਕਹੇਗਾ ਕਿ ਡਿਜੀਟਲ ਡਿਸਟਰੈਕਸ਼ਨ ਹੋਗੀ ਜਾਂ ਇੰਗੇਜਮੈਂਟ ਨਾਲ ਕੋਈ ਜੁੜਾ ਸਵਾਲ ਹੋਏਗਾ। ਮੀਰਾ ਹੱਸ ਕੇ ਕਹਿੰਦੀ ਹੈ, "ਵਾਹ, ਜੇ ਇਹ ਸਾਰੇ ਇਕੱਠੇ ਮਿਲ ਕੇ ਹੱਲ ਲੱਭ ਦੇਣ ਤਾਂ ਇਹੀ ਤਾਂ Multidisciplinary Research ਹੈ।" ਤੇ ਮੀਰਾ ਫਿਰ ਆਪਣੀ ਡਾਇਰੀ 'ਚ ਲਿਖਦੀ ਹੈ, ਰਿਸਰਚ ਦਾ ਮਤਲਬ ਹਮੇਸ਼ਾ ਸਹੀ ਉੱਤਰ ਲੱਭਣਾ ਨਹੀਂ, ਕਈ ਵਾਰ ਸਹੀ ਸਵਾਲ ਲੱਭਣਾ ਵੱਧ ਮਹੱਤਵਪੂਰਨ ਹੁੰਦਾ ਹੈ ਤੇ ਕਈ ਸਵਾਲਾਂ ਦੇ ਜਵਾਬ ਵੱਖ-ਵੱਖ ਵਿਸ਼ਿਆਂ ਦੀ ਮਦਦ ਨਾਲ ਹੀ ਮਿਲਦੇ ਨੇ। ਤੇ ਹੁਣ ਮੀਰਾ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਏ ਕਿ ਖੋਜ ਇੱਕ ਜਿਗਿਆਸਾ ਹੈ। ਹਰ ਸਮੱਸਿਆ ਦੇ ਕਈ ਪਹਿਲੂ ਹੋ ਸਕਦੇ ਨੇ ਤੇ ਜਵਾਬ ਸਿਰਫ ਇੱਕ ਕਿਤਾਬ 'ਚ ਨਹੀਂ, ਕਈ ਕਿਤਾਬਾਂ, ਕਈ ਵਿਚਾਰਾਂ 'ਚ ਹੋ ਸਕਦੇ ਨੇ। ਅਗਲੀ ਵਾਰ ਮੀਰਾ ਫਿਰ ਨਵਾਂ ਸਵਾਲ ਲੈ ਕੇ ਆਏਗੀ, ਪਰ ਇਸ ਵਾਰੀ ਉਹਦੇ ਨਾਲ ਕੁਝ ਸਰਪ੍ਰਾਈਜ਼ਿੰਗ ਫਾਈਂਡਿੰਗਸ ਵੀ ਹੋਣਗੀਆਂ। ਧੰਨਵਾਦ।